2 ਮਾਰਚ ਨੂੰ ਹੋਣ ਜਾ ਰਹੀਆਂ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀਆਂ ਚੋਣਾਂ ਨੂੰ ਲੈ ਕੇ ਯੂਥ Akali Dal ਬਾਦਲ ਦੇ ਕੋਰ ਕਮੇਟੀ ਮੈਂਬਰ ਤੇ ਸੂਬਾ ਮੀਤ ਪ੍ਰਧਾਨ ਸੁਖਜਿੰਦਰ ਸਿੰਘ ਸੋਨੂ ਲੰਗਾਹ ਵੱਲੋਂ ਡੇਰਾ ਬਾਬਾ ਨਾਨਕ ਵਿਖੇ ਅਕਾਲੀ ਵਰਕਰਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਪ੍ਰੈਸ ਕਾਨਫਰੰਸ ਵਿੱਚ ਗੱਲਬਾਤ ਕਰਦਿਆਂ ਸੋਨੂ ਲੰਗਾਹ ਦਾ ਕਹਿਣਾ ਹੈ ਕਿ 2 ਮਾਰਚ ਨੂੰ ਹੋਣ ਜਾ ਰਹੀਆਂ ਨਗਰ ਕੌਂਸਲ ਡੇਰਾ ਬਾਬਾ ਨਾਨਕ ਚੋਣਾਂ ਨੂੰ ਲੈ ਕੇ ਵਰਕਰਾਂ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੌਜੂਦਾ ਸਰਕਾਰ ਵੱਲੋਂ ਗਲਤ ਤਰੀਕੇ ਨਾਲ ਵਾਰਡਬੰਦੀ ਕਰਵਾ ਕੇ ਇਹ ਚੋਣਾਂ ਲੜੀਆਂ ਜਾ ਰਹੀਆਂ ਹਨ।
ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਚੋਣ ਪਹਿਲੋਂ ਤਾਂ ਬਹੁਤ ਹੀ ਮੰਦਭਾਗੀ ਗੱਲ ਆ ਕਿ ਕਰੀਬ 12 ਸਾਲ ਬਾਅਦ ਇਹ ਚੋਣ ਹੋਣ ਲੱਗੀ ਹੈ। ਪਿਛਲੀ ਵਾਰ ਵੀ ਸਰਕਾਰ ਨੇ ਆਨੇ ਬਹਾਨੇ ਕਰਕੇ ਇਹ ਇਲੈਕਸ਼ਨ ਲੰਘਾ ਦਿੱਤੀ, ਜਦੋਂ ਕਿ ਇਹ ਸਾਰੀਆਂ ਨਗਰ ਕੌਂਸਲਾਂ ਦੇ ਨਾਲ ਇਲੈਕਸ਼ਨ ਹੋਣੀ ਸੀਗੀ। ਜੇ ਅੱਜ ਇਹ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਇਲੈਕਸ਼ਨ ਹੋ ਰਹੀ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਇਹੋ ਜਿਹੇ ਭੰਬਲ ਭੂਸੇ ਵਿੱਚ ਲੋਕਾਂ ਨੂੰ ਪਾਇਆ ਹੈ ਕਿ ਸ਼ਨੀਵਾਰ ਰਾਤ ਨੂੰ ਇਲੈਕਸ਼ਨ ਅਨਾਉਂਸ ਕਰਦੇ ਆ, ਸੋਮਵਾਰ ਤੋਂ ਕਾਗਜ਼ ਭਰਨੇ ਸ਼ੁਰੂ ਕਰ ਦਿੰਦੇ ਆ, ਜਦੋਂ ਕਿ ਕਿਸੇ ਵੀ ਵਾਰਡ ਦੀ ਲਿਸਟਾਂ, ਵੋਟਰ ਦੀਆਂ ਸੂਚੀਆਂ ਮੰਗਦੇ ਹੋਏ ਮਹੀਨੇ ਡੇਢ ਹੋ ਗਏ ਸੀਗੇ। ਕਿਸੇ ਵਰਕਰ ਨੂੰ ਵੋਟਰ ਸੂਚੀ ਨਹੀਂ ਸੀ ਮਿਲੀ, ਪਾਰਟੀ ਨੂੰ ਵੋਟਰ ਸੂਚੀ ਨਹੀਂ ਸੀ ਮਿਲੀ। ਜੇ ਵੋਟਰ ਸੂਚੀਆਂ ਮਿਲੀਆਂ ਨੇ ਅੱਜ, ਤੇ ਅਸੀਂ ਉਹ ਵੋਟਰ ਸੂਚੀਆਂ ਨੂੰ ਜਦੋਂ ਝਾਕ ਕੀਤੀ ਤੇ ਵੋਟਰ ਸੂਚੀਆਂ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਜਿਹੜੇ ਜੀ ਰਹਿ ਰਹੇ ਨੇ ਘਰ ਦੇ ਵਿੱਚ, ਉਹਨਾਂ ਦੀਆਂ ਕਿਸੇ ਦੀ ਵੋਟ ਦੂਜੀ ਵਾਰਡ ਦੇ ਵਿੱਚ ਪਾ ਦਿੱਤੀ ਗਈ ਹੈ, ਕਿਸੇ ਦੀ ਵੋਟ ਦੂਜੀ ਵਾਰਡ 'ਚ ਪਾ ਦਿੱਤੀ ਗਈ ਹੈ। ਜਿੱਥੇ ਜਿੱਥੇ Akali Dal ਦੇ ਕੈਂਡੀਡੇਟ ਸੀਗੇ, ਜਿਹੜੇ ਚੰਗੀ ਵੋਟ ਲੈ ਕੇ ਜਾਣੀ ਸੀਗੀ ਜਿਨ੍ਹਾਂ ਨੇ, ਉਹਨਾਂ ਦੇ ਸਮਰਥਕਾਂ ਦੀਆਂ ਵੋਟਾਂ ਚੁੱਕ ਕੇ ਇੱਧਰ ਉੱਧਰ ਖੁਰਦ-ਬੁਰਦ ਕਰ ਦਿੱਤੇ, ਖੜੇ ਨਾ ਹੋ ਸਕਣ, ਆਪ ਸੋਚਣ ਕਿ ਯਾਰ ਮੈਂ ਜੇ ਖਲੋਵਾਂਗਾ ਤੇ ਮੇਰੀ ਵੋਟਾਂ ਤੇ ਸਾਰੀਆਂ ਇੱਧਰ ਉੱਧਰ ਵਾਰਡਾਂ 'ਚ ਪਾਤੀਆਂ। ਉਹ ਬਹੁਤ ਜ਼ਿਆਦਾ ਇਹ ਸਰਕਾਰ ਨੇ ਬੜੇ ਤਰੀਕੇ ਦੇ ਨਾਲ ਇਹ ਵੋਟਾਂ ਨੂੰ ਇੱਧਰ ਉੱਧਰ ਸ਼ਿਫਟ ਕਰਕੇ ਤੇ ਲੋਕਾਂ ਨੂੰ ਸਸਪੈਂਸ ਦੇ ਵਿੱਚ ਪਾਇਆ ਏ। ਮੈਂ ਅੱਜ ਡੇਰਾ ਬਾਬਾ ਨਾਨਕ ਆਇਆ ਸੀਗਾ, ਇੱਥੇ ਮੈਂ ਪ੍ਰਧਾਨ ਜੀ ਉਹਨਾਂ ਨੂੰ ਮਿਲਿਆ ਏ, ਉਹਨਾਂ ਵੋਟਰ ਸੂਚੀਆਂ ਲਿਆਂਦੀਆਂ, ਉਹ ਵੀ ਆਪਣੀ ਗੱਲ ਤੁਹਾਨੂੰ ਦੱਸਦੇ ਆ ਕਿ ਕੀ ਕੀ ਵਾਕਾ ਉਹਨਾਂ ਦੇ ਨਾਲ ਹੋਇਆ। ਕਿਉਂਕਿ ਜਿਵੇਂ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਦੀ ਵਾਰਡ ਨੰਬਰ ਆ 5, ਇਹਦੇ ਵਿੱਚ ਕਰੀਬ 450 ਵੋਟ ਰਹਿਣ ਦਿੱਤੀ ਹੈ, ਜਦੋਂ ਕਿ 1000 ਦੇ ਕਰੀਬ ਵੋਟਾਂ ਸੀਗੀਆਂ ਪਿਛਲੀ ਵਾਰ ਦੇ ਵਿੱਚ, 800 ਕੁਛ ਵੋਟਾਂ ਉਹ ਕਹਿ ਰਹੇ ਸੀਗੇ। ਇਹਨਾਂ ਨੇ ਆਪਣੀ ਨੂੰਹ ਦੀ ਨਵੀਂ ਵੋਟ ਬਣਵਾਈ, ਜਿਹਦੇ ਵਿੱਚ BLO ਨੇ ਵੋਟ ਸੀਰੀਅਲ ਨੰਬਰ ਤੱਕ ਲਾ ਕੇ ਦਿੱਤਾ ਕਿ ਤੁਹਾਡੀ ਵੋਟ ਰਜਿਸਟਰਡ ਹੋ ਗਈ ਹੈ ਰਜਵਿੰਦਰ ਕੌਰ ਦੀ। ਲੇਕਿਨ ਅੱਜ ਜਦੋਂ ਸੂਚੀ ਆਈ, ਉਹ ਚੈੱਕ ਕੀਤਾ ਤੇ ਉਹਦੇ ਵਿੱਚ ਉਹ ਵੋਟ ਹੀ ਨਹੀਂ ਹੈਗੀ।
ਵੇਖੋ ਜੀ, ਸਾਡਾ ਵਾਰਡ ਪਹਿਲਾਂ ਇੱਕ ਸੀ ਤੇ ਅਸੀਂ ਇੱਥੇ ਇਲੈਕਸ਼ਨ ਵੀ ਲੜਦੇ ਰਹੇ ਹਾਂ, ਜਿੱਤੇ ਵੀ ਹਾਂ। ShiromaniAkaliDal ਵੱਲੋਂ ਇਲੈਕਸ਼ਨ ਲੜੀ ਆ ਤੇ ਜਿੱਤ ਵੀ ਪ੍ਰਾਪਤ ਕੀਤੀ ਆ। ਤੇ ਹੁਣ ਸਾਡਾ ਵਾਰਡ 2 ਹੋ ਗਿਆ ਵਾ, ਪਿੰਡ ਕੋਈ ਤਿੰਨ ਚਾਰ ਪਿੰਡ ਲੱਗਣ ਨਾ।
ਤੇ ਇਹਨਾਂ ਨੇ ਕੀ ਇੱਕ ਕੀਤਾ ਵਾ ਵੀ ਇਹਦੇ ਵਿੱਚ ਮੈਂ ਵੀ ਫਾਰਮ ਇੱਦਾਂ ਭਰਿਆ ਨਿਊ ਡਿਊ ਲੈਣ ਵਾਸਤੇ, ਅਸੀਂ ਕਮੇਟੀ ਘਰ ਦੇ ਕੇ ਆਏ ਆ, ਫਾਰਮ ਫਾਈਲ ਕਰਾਈ ਜਮ੍ਹਾਂ ਤੇ ਸਾਰਾ ਕੁਝ ਹੋਇਆ। ਤੇ ਜਦੋਂ ਅਸੀਂ ਲਿਸਟਾਂ ਲੈਣੀਆਂ, ਲਿਸਟਾਂ ਸਾਨੂੰ ਮਿਲਦੀਆਂ ਨਹੀਂ। 3:30 ਵਜੇ ਤੱਕ ਅਸੀਂ ਬੈਠੇ ਰਹੇ। ਬਾਅਦ 'ਚੋਂ ਲਿਸਟਾਂ ਦੇ ਵਿੱਚ ਨਾਮ ਮੇਰੀ ਵੋਟ ਸੀ ਜਿਹੜੀ ਇੱਥੋਂ ਕੱਟੀ ਗਈ ਹੈ, ਮੇਰੀ ਵੀ ਕੱਟੀ ਗਈ, ਮੇਰੀ ਵਾਈਫ ਦੀ ਕੱਟੀ ਗਈ, ਮੇਰੇ ਭਰਾ ਦੀ ਕੱਟੀ ਗਈ। ਤੇ ਜਦੋਂ ਮੈਂ ਵਿੱਚ ਵੋਟਾਂ ਵੇਖੀਆਂ, ਇੱਕ ਇੱਕ ਕਰਕੇ ਅਸੀਂ ਵੇਖਿਆ ਤੇ ਵੋਟਾਂ ਹੀ ਸਾਡੀਆਂ ਹੈ ਨਹੀਂ। ਸਾਡੀਆਂ ਵੋਟਾਂ ਇੱਥੋਂ ਚੁੱਕ ਕੇ ਪੱਖੋਂ ਕੇ ਪਿੰਡ ਪਾਤੀਆਂ ਨੇ। ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਸਾਡੇ ਲਾਗੇ ਜਿਹੜਾ ਵੀ ਆਪਣਾ ਇਹਨਾਂ ਨੇ ਕੈਂਡੀਡੇਟ ਖਿਲਾ ਲਿਆ ਵਾ, ਉਹ ਮੁੰਡੇ ਨੇ ਸਾਰੀਆਂ ਵੋਟਾਂ ਸਾਡੀਆਂ ਕਟਾਤੀਆਂ, ਜਿਹੜੀਆਂ ਵੋਟਾਂ ਮੈਨੂੰ ਮੇਰੇ ਵਾਰਡ ਵਿੱਚੋਂ ਜਿੱਤ ਪ੍ਰਾਪਤ ਕਰਾਉਂਦੀਆਂ ਸੀ। ਇਹਨਾਂ ਨੇ ਘਰਾਂ ਦੇ ਘਰ ਲਾਗੋਂ ਕੱਟ ਕੇ ਵੋਟਾਂ ਕਿਸੇ ਨੂੰ ਚੰਦੂ ਨੰਗਲ ਸੁੱਟਤਾ, ਕਿਸੇ ਨੂੰ ਪਿੰਡ ਪੱਖੋਂ ਕੇ ਸੁੱਟਤਾ ਵਾ। ਬੜੀਆਂ ਮਾੜੀਆਂ ਹਰਕਤਾਂ ਕੀਤੀਆਂ ਨੇ। ਤੇ ਜਦੋਂ ਸਾਡਾ ਸਮਾਂ ਸੀ, ਅਸੀਂ ਅੱਜ ਤੱਕ ਕਦੀ ਨਾ ਕਿਸੇ ਕਾਂਗਰਸ ਵਾਲਿਆਂ ਦੀ, ਨਾ ਕੋਈ ਦੂਜੀ ਪਾਰਟੀ ਵਾਲੇ, ਕਿਸੇ ਪਾਰਟੀ ਦੀ ਅੱਜ ਤੱਕ ਵੋਟ ਨਹੀਂ ਅਸੀਂ ਕੱਟੀ, ਜਿਹੜੀ ਮਤਲਬ ਬਹੁਤ ਮਾੜੀ ਆ। ਮੈਂ ਇਹੀ ਗੱਲ ਕਹਾਂਗਾ ਕਿ ਇੱਦਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਅਸੀਂ Akali Dal ਦੇ ਹਾਂ ਅਤੇ Akali Dal ਵੱਲੋਂ ਇਲੈਕਸ਼ਨ ਵੀ ਲੜਾਂਗੇ ਅਤੇ ਬਾਕੀ ਇਹ ਆ ਵੀ ਇੱਥੋਂ ਨਹੀਂ ਤਾਂ ਕਿਤੋਂ ਹੋਰ ਲੜਾਂਗੇ, ਅਤੇ ਬਹੁਤ ਮਾੜੀ ਗੱਲ ਆ। ਮੈਂ ਇਸ ਕਰਕੇ ਹਲਕਾ ਇੰਚਾਰਜ ਨੂੰ ਵੀ ਬੇਨਤੀ ਕਰਨਾ ਕਿ ਇਹੋ ਜਿਹੀਆਂ ਆਪਣੇ ਹਰਕਤਾਂ ਨਾ ਕਰਨ, ਕਿਉਂਕਿ ਅਗਾਂਹ ਸਮਾਂ ਇੱਦਾਂ ਨਹੀਂ ਰਹਿੰਦਾ। ਸਮਾਂ ਅਗਾਂਹ ਹੁਣ ਨਹੀਂ ਤੁਹਾਡਾ ਵਾ ਅਤੇ ਅੱਗੋਂ ਸਾਡਾ ਵੀ ਆ ਜਾਏਗਾ, ਹੋਰ ਥੋੜ੍ਹਾ ਸਮਾਂ ਵਾ।
ਚੋਣ ਕਮਿਸ਼ਨ ਅੱਗੇ ਤੁਸੀਂ ਕੀ ਮੰਗ ਕਰਦੇ?
ਚੋਣ ਕਮਿਸ਼ਨ ਅੱਗੇ ਇਹੀ ਮੰਗ ਕਰਨਾ, ਜਿੱਥੇ ਸਾਡੀ ਵੋਟ ਆ ਅਸੀਂ ਤਾਂ ਉੱਥੋਂ ਲੜਨੀ ਸੀ, ਜਰਨਲ ਸਾਡੀ ਆ। ਮੇਰੇ ਅੱਗੇ ਅੱਗੇ ਵੀ ਵੋਟਾਂ ਵਾਲੇ ਹੈਗੇ ਨੇ, ਪਿੱਛੇ ਵੀ ਹੈਗੇ ਨੇ, ਖੱਬੇ ਸੱਜੇ ਸਾਰੀਆਂ ਵੋਟਾਂ ਇਹਨਾਂ ਨੇ ਉੱਥੇ ਹੀ ਨੇ। ਸਿਰਫ ਇੱਕ ਮੇਰੀ ਕੱਟੀ ਗਈ ਆ ਵੀ ਇਹ ਬੰਦਾ ਇਲੈਕਸ਼ਨ ਜਿੱਤਦਾ ਆਪਣੇ ਵਾਰਡ ਦੇ ਵਿੱਚੋਂ ਅਤੇ ਵਾਰਡ ਦੇ ਲੋਕੀ ਮੈਨੂੰ ਚਾਹੁੰਦੇ। ਹੁਣ ਵੀ ਲੋਕੀ ਇਹ ਗੱਲ ਕਰਦੇ ਆ। ਮੈਂ ਇਹੀ ਕਹਾਂਗਾ ਵੀ ਮੇਰੀ ਵੋਟ ਬਣਾਈ ਜਾਏ ਤਾਂ ਮੈਂ ਇਲੈਕਸ਼ਨ ਲੜਾਂਗਾ Akali Dal ਵੱਲੋਂ, ਜੇ ਨਹੀਂ ਵੀ ਤੇ ਉੱਥੋਂ ਵੀ ਮੈਦਾਨ 'ਚ ਉਤਰਾਂਗੇ। ਅਸੀਂ Akali Dal ਉਹਨਾਂ ਦੇ ਨਾਲ ਹਿੱਕ ਤਾਣ ਕੇ ਖਲੋਤੇ ਹਾਂ ਅਤੇ ਖਲੋਤੇ ਰਹਾਂਗੇ।
ਤੇ ਨਗਰ ਕੌਂਸਲ ਦਾ ਸੰਨ 98 ਤੋਂ ਕੌਂਸਲਰ ਤੁਰਿਆ ਆਉਂਦਾ ਪਿਆ। ਗੱਲ ਆ ਵੀ ਜਿਹੜੀ ਐਤਕੀ ਇਲੈਕਸ਼ਨ ਹੋ ਰਹੀ ਆ, ਇਹਦੀ ਸਾਨੂੰ ਕੋਈ ਸਮਝ ਨਹੀਂ ਲੱਗਣ ਡਈ। ਪਹਿਲੇ ਨੰਬਰ 'ਤੇ ਇਹਨਾਂ ਨੇ ਕੀਤਾ ਵੀ ਮੇਰਾ ਹਲਕਾ ਜਿਹੜਾ ਲੇਡੀ ਕਰਤਾ। ਜਦੋਂ ਲੇਡੀ ਕਰ ਦਿੱਤਾ ਤੇ ਮੇਰੀ ਨੂੰਹ ਸੀ ਤੇ ਮੈਂ ਆਪਣੀ ਨੂੰਹ ਦੀ ਵੋਟ ਬਣਾਉਣੀ ਚਾਹੀ। ਜਦੋਂ ਮੈਂ ਜਾ ਕੇ ਦਰਖਾਸਤ ਦਿੱਤੀ, ਮੈਂ ਵੋਟ ਬਣਾਈ ਤੇ ਮੈਨੂੰ BLO ਨੇ ਆਹ ਸਭ ਕੁਝ ਦਿੱਤਾ ਵੀ ਆਹ ਸੀਰੀਅਲ ਨੰਬਰ ਆਹ ਵਾ ਤੇ ਵਾਰਡ ਆਹ ਵਾ, ਸਭ ਕੁਝ ਦੇ ਦਿੱਤਾ। ਮੈਂ ਚੁੱਪ ਕਰ ਰਿਹਾ ਵੀ ਮੈਂ ਕਿਹਾ ਚਲੋ ਠੀਕ ਆ, ਵੋਟ ਜਿਹੜੀ ਆ ਨਾ ਹੁਣ ਬਣ ਗਈ ਆ ਤਾਂ ਕੋਈ ਗੱਲ ਨਹੀਂ। ਜਦੋਂ ਮੈਂ ਜਾ ਕੇ ਲਿਸਟ ਵੇਖੀ, ਮੇਰੀ ਵੋਟ ਹੈ ਨਹੀਂ। ਮੈਂ ਫਿਰ SDM ਸਾਹਿਬ ਨਾਲ, ਤਹਿਸੀਲਦਾਰ ਸਾਹਿਬ ਨਾਲ ਬੜੀ ਜੱਦੋ-ਜਹਿਦ ਕੀਤੀ ਵੀ ਤੁਹਾਂ ਮੇਰੀ ਵੋਟ ਜਿਹੜੀ ਨਾ ਕਟਾ ਤੀ ਆ। ਚਲੋ ਮੈਂ ਅਸੀਂ ਮਤਲਬ ਵੀ ਖੱਪ ਖੁੱਪ ਕੇ ਤੇ ਘਰ ਨੂੰ ਆ ਗਏ ਵੀ ਨਹੀਂ, ਵੋਟ ਹੈ ਨਹੀਂ। ਘਰ ਆ ਕੇ ਤੇ ਜਦੋਂ ਅਸੀਂ ਆਪਣੇ ਘਰ 'ਚ ਬਹਿ ਕੇ ਸਲਾਹ ਕੀਤੀ, ਮੈਂ ਆਪਣੇ ਛੋਟੇ ਭਰਾ ਨੂੰ ਆਖਿਆ ਵੀ ਇੱਦਾਂ ਕਰੋ ਵੀ ਤੁਸੀਂ ਆਪਣੀ ਨੂੰਹ ਦੀ ਜਿਹੜੀ ਆ ਨਾ ਵੀ ਅਪਲਾਈ ਕਰ ਦਿੰਦੇ ਹਾਂ। ਜਦੋਂ ਅਸੀਂ ਨੂੰਹ ਵੱਲੋਂ ਅਪਲਾਈ ਕਰਨ 'ਤੇ ਸਾਰੇ ਕੁਝ ਕੀਤਾ, ਕਾਗਜ਼ ਪੱਤਰ ਤਿਆਰ ਕੀਤੇ, ਤੇ ਜਦੋਂ ਅਸੀਂ ਵੋਟ ਵੇਖਣ ਲੱਗੇ ਤੇ ਵੋਟ ਉਹਨਾਂ ਦੀ ਵੀ ਹੈ ਨਹੀਂ, ਉਹ ਵੀ ਕੱਟ ਛੱਡੀ ਦੀ।
ਹਾਂਜੀ, ਅਤੇ ਮੁੜ ਕੇ ਫਿਰ ਹੁਣ ਅਸੀਂ ਨਵੇਂ ਸਿਰੇ, ਹੁਣ ਛੋਟੇ ਦੀ ਘਰ ਦੀ ਠੀਕ ਨਹੀਂ ਗੀ ਅਤੇ ਉਹਦੀ ਦਰਖਾਸਤ ਦੇਣ ਲੱਗਿਆ। ਸਰਕਾਰ ਇਹੋ ਜਿਹੇ ਕੰਮ ਡਈ ਆ ਕਰਨ ਵੀ ਜਿਹੜੇ ਵੋਟਾਂ ਨੇ, ਮੈਂ ਪਹਿਲੇ ਇੱਕ ਲਿਸਟ ਲਈ ਸੀ ਇਸੇ ਵਾਰਡ ਦੀ, 1019 ਵੋਟਾਂ ਸਨ ਅਤੇ ਹੁਣ 409 ਵੋਟਾਂ ਜਿਹੜੀਆਂ ਨਾ ਆ ਗਈਆਂ ਨੇ। ਸਾਰੀਆਂ ਵੋਟਾਂ ਹੀ ਕੱਟ ਛੱਡੀਆਂ ਨੇ, ਪਤਾ ਹੀ ਨਹੀਂ ਕਿੱਥੇ ਸੁੱਟ ਛੱਡੀਆਂ ਨੇ। ਇਹ ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਵਾਰਡ ਜਿਹੜੇ ਨਾ, ਵੇਖੋ ਜਿਹੜਾ ਸਾਡੇ ਕੋਲ ਨਕਸ਼ਾ ਪਿਆ ਨਾ, ਮਤਲਬ ਵਾਰਡਬੰਦੀ ਦਾ, ਉਹ ਮੇਰੇ ਕੋਲ ਆ। ਉਹਦੇ ਮੁਤਾਬਕ, ਨਕਸ਼ੇ ਦੇ ਮੁਤਾਬਕ ਵੀ ਨਹੀਂ ਵੋਟਾਂ ਬਣੀਆਂ, ਰਹਿ ਗਈਆਂ ਕੋਈ ਵੀ ਵੋਟਾਂ ਹੀ ਪਤਾ ਨਹੀਂ ਕਿੱਥੇ, 500-600 ਵੋਟ ਪਤਾ ਨਹੀਂ ਕਿੱਥੇ। ਇੱਕ ਸਾਡੇ ਇੱਥੇ ਬਾਲਮੀਕ ਮੁਹੱਲਾ ਵਾ, ਉਹ ਪਤਾ ਹੀ ਨਹੀਂ ਕਿੱਥੇ ਸੁੱਟ ਛੱਡਿਆ ਵਾ, ਪਤਾ ਨਹੀਂ ਲੱਗਦਾ ਕੋਈ ਵੀ। ਇੱਕ ਵੋਟ ਆ ਸਿਰਫ ਉਹ ਵਾਰ ਵਾਰ। ਇਹ ਕਰਕੇ ਇਹ ਆ ਵੀ ਇਹ ਜਿਹੜੀ ਇਲੈਕਸ਼ਨ ਹੋਣ ਡਈ ਆ ਨਾ, ਇਹ ਕੋਈ ਇਲੈਕਸ਼ਨ ਨਹੀਂ, ਇਹਨੂੰ ਤਾਂ ਚਾਹੀਦਾ ਇਹਦੇ ਨਾਲ ਤਾਂ ਨਾਮਜ਼ਦਗੀਆਂ ਕਰ ਲੈਣ, ਉਹ ਚੰਗੀਆਂ ਨੇ ਹੈਂ। ਅਤੇ ਆਹ ਜਿਹੜੀ ਖੱਪ ਪਾਈ ਆ, ਇਹ ਆ ਵੀ ਹੁਣ ਇਲੈਕਸ਼ਨ ਕੀ ਲੜਨੀ ਆ ਵੀ ਇਹਨਾਂ 'ਤੇ ਵੋਟ ਹੀ ਨਹੀਂ ਕੋਈ ਰਹਿਣ ਦਿੱਤੀ। ਜਿਹੜੀਆਂ ਮੇਰੀਆਂ ਵੋਟਾਂ ਨੇ ਪਤਾ ਹੀ ਨਹੀਂ ਕਿੱਥੇ ਕਿੱਥੇ ਸੁੱਟ ਛੱਡੀਆਂ ਨੇ। ਪਰ ਮੈਂ ਫਿਰ ਵੀ ਇੱਕ ਜਿਹੜਾ ਨਾ ਵੇਖੋ ਆਹੁੰਦਾ ਵੀ ਇਲੈਕਸ਼ਨ ਲੜਾਂਗੇ, Akali Dal ਵੱਲੋਂ ਲੜਾਂਗੇ, Akali Dal ਦਾ ਸਿਰ ਉੱਚਾ ਕਰਾਂਗੇ ਅਤੇ Akali Dal ਜਿਉਂਦਾ ਰੱਖਾਂਗੇ।
ਤੇ ਤੁਸੀਂ ਮਤਲਬ ਕਿ ਜਿਹੜੀਆਂ ਕੱਲ੍ਹ ਉਹਨਾਂ ਜਿਹੜੀ ਆ ਨਾਮਜ਼ਦਗੀਆਂ ਪੇਪਰ ਦਾਖਲ ਹੋਣ ਡੇ ਆ, ਤਰੀਕਾ ਲਾਸਟ ਤਰੀਕ ਆ।
ਹਾਂ,
ਤੇ ਇਹ ਵੋਟਰ ਸੂਚੀ ਤੁਹਾਨੂੰ ਪਹਿਲਾਂ ਨਹੀਂ ਮਿਲੀਆਂ?
ਨਹੀਂ, ਵੋਟਰ ਸੂਚੀ ਮੈਂ ਪਹਿਲੇ, ਮੈਂ ਤਾਂ ਦੋ ਤਿੰਨ ਲਈਆਂ ਨੇ। ਪਹਿਲੇ ਲਈ ਆ ਜਿਹੜੀ ਪੁਰਾਣੀ ਸੀਗੀ, ਫਿਰ ਮੈਂ ਆਹ ਵੇਖੋ ਆਹ ਨਵੀਂ ਲਈ ਆ ਇੱਕ, ਆਹ ਮੇਰੇ ਕੋਲ ਨਵੀਂ ਆ। ਅੱਛਾ, ਅਤੇ ਹੁਣ ਇਹਦੇ ਨਾਲ ਹੋਰ ਵੋਟਾਂ ਆਈਆਂ ਨੇ। ਆਹ ਮੈਂ ਵੇਖੋ ਕੱਲ੍ਹ ਦਾ ਨੋ ਡਿਊ ਸਰਟੀਫਿਕੇਟ ਦੇ ਦਿੱਤਾ।
ਠੀਕ ਹੈ।
ਹਾਂ, ਵੀ ਜੇ ਮੈਂ ਲੇਡੀ ਨਹੀਂ ਮੈਨੂੰ ਹਲਕਾ ਦਿੰਦੇ ਤਾਂ ਮੈਂ ਕਿਸੇ ਜੈਂਟਸ ਹਲਕੇ 'ਚ ਖਲੋ ਜਾਵਾਂਗਾ, ਮੈਨੂੰ ਤਾਂ ਕੋਈ ਐਡੀ ਗੱਲ ਕੋਈ ਨਹੀਂ ਹੈਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।